6 ਮਹੀਨੇ ਦੀ ਬੱਚੀ ਛੱਡ ਮਾਂ ਪ੍ਰੇਮੀ ਨਾਲ ਫਰਾਰ। ਨਾਨਾ ਨਾਨੀ ਨੇ ਦੋਹਤੀ ਦੀ ਕੱਢ ਲਈ ਜਾਨ। ਪੁਲਿਸ ਦੇ ਖੁਲਾਸੇ ਸੁਣ ਤੁਸੀਂ ਵੀ ਰਹਿ ਜਾਵੋਗੇ ਹੈਰਾਨ। ਇਹ ਮਾਸੂਮ ਬੱਚੀ ਪਿਛਲੇ ਕੁਝ ਦਿਨਾਂ ਤੋਂ ਲਾਪਤਾ ਚੱਲ ਰਹੀ ਸੀ, ਜਿਸ ਦੀ ਲਾਸ਼ ਪੁਲਿਸ ਨੂੰ ਗਲੀ ਸੜੀ ਹਾਲਤ 'ਚ ਬਰਾਮਦ ਹੋਈ। ਹੁਣ ਇਸ ਮਾਮਲੇ 'ਚ ਪੁਲਿਸ ਨੇ ਹੈਰਾਨ ਕਰਦੇ ਖੁਲਾਸੇ ਕੀਤੇ ਨੇ। ਦਰਅਸਲ ਇਹ 6 ਮਹੀਨੇ ਦੀ ਬੱਚੀ jalandhar ਦੇ ਥਾਣਾ ਭੋਗਪੁਰ ਅਧੀਨ ਪੈਂਦੇ ਪਿੰਡ ਡੱਲਾ ਤੋਂ ਗਾਇਬ ਹੋ ਗਈ ਸੀ। ਹੁਣ ਇਸ ਮਾਮਲੇ 'ਚ ਪੁਲਿਸ ਨੇ ਮ੍ਰਿਤਕ ਬੱਚੀ ਦੇ ਨਾਨਾ ਨਾਨੀ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਦਾ ਦਾਅਵਾ ਹੈ ਕਿ ਬੱਚੀ ਦੇ ਨਾਨਾ ਨਾਨੀ ਨੇ ਹੀ ਬੱਚੀ ਦਾ ਕਤਲ ਕਰਕੇ ਲਾਸ਼ ਇੱਕ ਢਾਬੇ ਦੇ ਕੋਲ ਸੁੱਟ ਦਿੱਤੀ ਸੀ, ਜਿੱਥੋਂ ਪੁਲਿਸ ਨੇ ਬੱਚੀ ਦੀ ਲਾਸ਼ ਨੂੰ ਬਰਾਮਦ ਕਰ ਲਿਆ। ਪੁਲਿਸ ਨੇ ਹੁਣ ਇਸ ਮਾਮਲੇ 'ਚ ਹੈਰਾਨ ਕਰਦਾ ਖੁਲਾਸਾ ਕੀਤਾ ਹੈ। ਪੁਲਿਸ ਮੁਤਾਬਕ ਮ੍ਰਿਤਕ ਬੱਚੀ ਦੀ ਮਾਂ ਮਨਿੰਦਰ ਕੌਰ ਦੇ 4 ਵਿਆਹ ਹੋ ਚੁੱਕੇ ਨੇ। ਬੀਤੇ ਦਿਨੀ ਜਦੋਂ ਆਪਣੇ ਪੇਕੇ ਘਰ ਰਹਿਣ ਲਈ ਆਈ ਸੀ ਤਾਂ ਬੱਚੀ ਨੂੰ ਉੱਥੇ ਛੱਡ ਕਿਸੇ ਪੰਜਵੇਂ ਨਾਲ ਫਰਾਰ ਹੋ ਗਈ। ਮਨਿੰਦਰ ਦੇ ਮਾਪੇ ਯਾਨੀ ਕਿ ਬੱਚੀ ਦੇ ਨਾਨਾ ਨਾਨੀ ਮਹਿਲਾ ਦੇ ਪਹਿਲੇ ਵਿਆਹਾਂ ਤੋਂ ਹੋਈ ਇੱਕ ਧੀ ਨੂੰ ਪਹਿਲਾਂ ਤੋਂ ਪਾਲ ਰਹੇ ਸੀ। ਅਜਿਹੇ 'ਚ ਮਾਨਸਿਕ ਪਰੇਸ਼ਾਨੀ, ਆਰਥਿਕ ਤੰਗੀ ਤੇ ਬੱਚੀ ਦਾ ਆਪਣੀ ਮਾਂ ਲਈ ਰੋਣਾ ਨਾ ਸਹਾਰ ਸਕਣ ਦੇ ਚਲਦਿਆਂ ਉਹਨਾਂ ਨੇ ਇਸ ਮਾਸੂਮ ਦਾ ਕਤਲ ਕਰਕੇ ਲਾਸ਼ ਸੁੱਟ ਦਿੱਤੀ ਸੀ।
ਬੱਚੀ ਸੀਗੀ, ਇਸ ਦਾ ਇਹਦੇ ਨਾਨਾ ਤੇ ਨਾਨੀ ਨੇ ਜਿਹੜਾ ਉਹ ਕਤਲ ਕਰਕੇ ਜਿਹੜੀ ਡੈੱਡ ਬੋਡੀ ਸੀਗੀ ਉਹ ਟੋਲ ਪਲਾਜ਼ਾ ਭੋਗਪੁਰ ਜਿਹੜਾ ਹੈਗਾ ਸਾਈਡ, ਉੱਥੇ ਇੱਕ ਸਟਾਰ ਢਾਬਾ ਹੈਗਾ, ਉਹਦੇ ਪਿਛਲੇ ਪਾਸੇ ਜਿਹੜੀ ਉਹ ਸੁੱਟ ਆਏ ਸੀਗੇ। ਜਿਹਦੇ ਸੰਬੰਧ ਵਿੱਚ ਅਸੀਂ ਇਹਦਾ ਲੜਕੀ ਦਾ ਜਿਹੜਾ ਨਾਨਾ ਤੇ ਨਾਨੀ ਹੈਗੀ ਹੈ, ਉਹਨੂੰ ਅਸੀਂ ਅਰੈਸਟ ਕਰ ਲਿਆ। ਉਹਨਾਂ ਨੇ ਆਪਣਾ ਜਿਹੜਾ ਗੁਨਾਹ ਹੈ ਉਹ ਕਬੂਲ ਕਰ ਲਿਆ ਹੈਗਾ। ਇਹ ਤਹਿਕੀਕਾਤ ਤੋਂ ਇਹ ਗੱਲ ਸਾਹਮਣੇ ਆਈ ਸੀ ਕਿ ਜਿਹੜੀ ਸਲਿੰਦਰ ਹੈਗਾ, ਉਹਦੀ ਜਿਹੜੀ ਘਰਵਾਲੀ ਹੈਗੀ ਆ, ਉਹਦੇ 4 ਵਿਆਹ ਹੋਏ ਸੀਗੇ ਅਤੇ ਉਹ ਆਪਣੇ ਇੱਥੇ ਪੇਕੇ ਘਰ ਜਿਹੜੀ ਆ ਉਹ ਰਹਿਣ ਵਾਸਤੇ ਆਈ ਸੀਗੀ। ਉਹਦਾ ਪਹਿਲਾਂ ਵੀ ਇੱਕ 8 ਸਾਲ ਦੀ ਬੱਚੀ ਜਿਹੜੀ ਹੈਗੀ ਆ, ਅਤੇ ਇਹ ਵਿਆਹ ਜਿਹੜੇ 4 ਹੋਏ ਸੀਗੇ, ਉਸ ਤੋਂ ਬਾਅਦ ਇਹਦੇ ਜਿਹੜੇ ਮਦਰ ਫਾਦਰ ਆ ਲੜਕੀ ਦੇ, ਉਹਨਾਂ ਨੂੰ ਪਤਾ ਲੱਗਿਆ ਸੀਗਾ ਵੀ ਇਹ ਇਹਦੇ ਕਿਸੇ ਹੋਰ ਲੜਕੇ ਦੇ ਨਾਲ ਰਿਲੇਸ਼ਨ ਹੋ ਗਿਆ, ਤੋਂ ਇਸ ਚੀਜ਼ ਤੋਂ ਤੰਗ ਪਰੇਸ਼ਾਨ ਸੀਗੇ ਵੀ ਪਹਿਲਾਂ ਜਿਹੜੀ ਇੱਕ ਲੜਕੀ ਹੈਗੀ ਆ ਉਹ ਵੀ ਅਸੀਂ ਪਾਲ ਰਹੇ ਹਾਂ, ਇੱਕ ਇਹ ਲੜਕੀ ਹੋ ਗਈ ਹੈਗੀ ਆ, ਇਹ ਵੀ ਅਸੀਂ ਪਾਲਾਂਗੇ। ਅਤੇ ਇਸ ਕਰਕੇ ਉਹਨਾਂ ਨੇ ਤੰਗੀ ਦੇ ਵਿੱਚ ਆ ਕੇ ਜਿਹੜਾ ਉਹ ਆਪਣੀ ਦੋਹਤੀ ਦਾ ਜਿਹੜਾ ਕਤਲ ਕਰਕੇ ਜਿਹੜੀ ਡੈੱਡ ਬੋਡੀ।
ਮਿਲੀ ਜਾਣਕਾਰੀ ਮੁਤਾਬਕ ਇਸ ਮਹਿਲਾ ਦਾ ਚੌਥਾ ਵਿਆਹ ਪਠਾਨਕੋਟ ਦੇ ਸਲਿੰਦਰ ਨਾਮ ਦੇ ਸ਼ਖਸ ਨਾਲ ਹੋਇਆ ਸੀ। ਦੋਹਾਂ ਦੇ ਘਰ ਅਲੀਜਾ ਨਾਂ ਦੀ ਇਸ ਧੀ ਨੇ ਜਨਮ ਲਿਆ ਸੀ। ਮਿਲੀ ਜਾਣਕਾਰੀ ਮੁਤਾਬਕ ਇਹ ਸ਼ਖਸ ਰੱਖੜੀ ਮੌਕੇ ਆਪਣੀ ਪਤਨੀ ਤੇ ਧੀ ਨੂੰ ਆਪਣੇ ਸਹੁਰਾ ਘਰ ਯਾਨੀ ਕਿ ਬੱਚੀ ਦੇ ਨਾਨਾ ਨਾਨੀ ਕੋਲ ਛੱਡ ਕੇ ਆਇਆ ਸੀ, ਜਿੱਥੋਂ ਇਹ ਮਹਿਲਾ ਕਥਿਤ ਤੌਰ ਤੇ ਆਪਣੇ ਨਵੇਂ ਪ੍ਰੇਮੀ ਨਾਲ ਭੱਜ ਗਈ। ਬਾਅਦ 'ਚ ਉਸ ਦੇ ਸਹੁਰਿਆਂ ਨੇ ਬੱਚੀ ਨੂੰ ਵੀ ਖਤਮ ਕਰ ਦਿੱਤਾ। ਹੁਣ ਬੱਚੀ ਦਾ ਦਾਦਕਾ ਪਰਿਵਾਰ ਵੀ ਮੀਡੀਆ ਦੇ ਸਾਹਮਣੇ ਆਇਆ, ਜੋ ਇਸ ਸਭ ਦੇ ਲਈ ਮਨਿੰਦਰ ਕੌਰ ਨੂੰ ਹੀ ਜ਼ਿੰਮੇਵਾਰ ਠਹਿਰਾ ਰਿਹਾ ਹੈ। ਉਹਨਾਂ ਕਿਹਾ ਕਿ ਇਸ ਮਹਿਲਾ ਨੇ ਦੋ ਘਰ ਉਜਾੜ ਦਿੱਤੇ ਨੇ, ਦੋਵੇਂ ਪਰਿਵਾਰਾਂ ਤੋਂ ਉਸ ਨੇ ਕਈ ਔਲੇ ਰੱਖੇ।
ਮਾਮਲਾ ਇਸ ਤਰ੍ਹਾਂ ਹੈ ਕਿ ਮੈਨੂੰ 15 ਤਰੀਕ ਸ਼ਾਮ ਨੂੰ ਇਹਦੇ ਬ੍ਰਦਰ ਵੱਡਾ ਜਿਹੜਾ ਗੁਰਵਿੰਦਰ, ਉਹਨੇ ਦੱਸਿਆ ਵੀ ਸਵੇਰੇ ਅਸੀਂ ਥਾਣੇ ਜਾਣਾ ਆ ਅਤੇ ਉੱਥੇ ਪਤਾ ਕਰਨਾ, ਉੱਥੇ ਪੁਲਿਸ ਰਿਪੋਰਟ ਹੋਈ ਹੈ ਪਈ ਹੈ। ਫਿਰ ਅਸੀਂ 16 ਤਰੀਕ ਨੂੰ ਇੱਥੋਂ ਗਏ ਹਾਂ ਥਾਣੇ। ਥਾਣੇ ਉੱਥੋਂ ਅਸੀਂ SHO ਨੂੰ ਮਿਲੇ ਹਾਂ ਜਾ ਕੇ ਅਤੇ ਉਹਨਾਂ ਸਾਨੂੰ ਇਨਫੋਰਮੇਸ਼ਨ ਦਿੱਤੀ ਹੈ। ਉਹਨਾਂ ਦੀ ਜਿਹੜੀ ਇਨਫੋਰਮੇਸ਼ਨ ਪੁਲਿਸ ਦੀ ਆ ਪੁੱਛਣ 'ਤੇ ਉਹਨਾਂ ਇਹ ਦੱਸਿਆ ਵੀ ਕਤਲ ਜਿਹੜਾ ਹੋ ਚੁੱਕਿਆ ਲੜਕੀ ਦਾ, ਡੈੱਡ ਬਾਡੀ ਮਿਲ ਗਈ ਆ ਅਤੇ ਇਹ ਜਿਹੜੀ ਕੁੜੀ ਆ ਇਹਦੇ ਅੱਗੇ ਵੀ ਕੁਝ ਸੰਬੰਧ ਇੱਦਾਂ ਦੇ ਸੀ ਅਤੇ ਇਹਨੇ ਸ਼ਾਦੀਆਂ ਵੀ ਪੰਜ ਛੇ ਕੀਤੀਆਂ ਪਹਿਲੇ ਟਾਈਮ 'ਚ, ਅਤੇ ਇੱਕ 8 ਸਾਲ ਦੀ ਬੱਚੀ ਮਾਂ ਬਾਪ ਨੇ ਪਾਲਣ ਡੇ ਆ ਜੀ। ਅਤੇ ਇਹ ਦੁਬਾਰਾ ਫੇਰ ਇਹਨੇ ਕੀਤਾ ਕੀ ਹੈ ਬਈ, ਉਹਨਾਂ ਦੀ ਪੁਲਿਸ ਇਨਫੋਰਮੇਸ਼ਨ ਦੇ ਵਿੱਚ ਸਾਨੂੰ ਇਹ ਆਇਆ ਵੀ ਇਹ ਕਿਸੇ ਹੋਰ ਬੱਚੇ ਦੇ ਨਾਲ ਘਰੋਂ ਭੱਜ ਗਈ ਆ।
ਆਹ ਮੁੰਡਾ 20 ਸਾਲ ਦਾ ਦੱਸਦਾ।
ਹੈਂ, ਉਹ ਲੜਕੀ ਜਿਹੜੀ ਆ ਮਾਂ ਬਾਪ ਕੋਲ ਛੱਡ ਕੇ ਨਾ ਆਪਣੇ ਕੋਲ ਅਤੇ ਚਲ ਗਈ ਆ। ਉਹਨਾਂ ਮਗਰੋਂ ਲੜਕੀ ਦਾ ਕਤਲ ਕਰਤਾ। ਮੁੜ ਕੇ ਇਹਨੇ ਗੱਲ ਗੁਪਤ ਰੱਖੀ ਆ।
ਦੱਸਿਆ ਵੀ ਜਾ ਰਿਹਾ ਕਿ ਪੁਲਿਸ ਪੁੱਛਗਿੱਛ ਦੌਰਾਨ ਦੋਵੇਂ ਮੁਲਜ਼ਮਾਂ ਨੇ ਆਪਣੇ ਜੁਰਮ ਕਬੂਲ ਵੀ ਕਰ ਲਏ। ਪੁਲਿਸ ਨੇ ਬੱਚੀ ਦੀ ਮਾਂ ਮਨਿੰਦਰ ਕੌਰ ਨੂੰ ਵੀ ਗ੍ਰਿਫਤਾਰ ਕਰ ਲਿਆ, ਜਿਸ ਦੇ ਖਿਲਾਫ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਮਾਮਲੇ 'ਚ ਹੋਰ ਵੀ ਖੁਲਾਸਾ ਹੋਣ ਦੀ ਉਮੀਦ ਹੈ, ਪਰ ਹੁਣ ਤੱਕ ਹੋਏ ਖੁਲਾਸਿਆਂ ਨੇ ਪਹਿਲਾਂ ਹੀ ਸੁਣਨ ਵਾਲੇ ਹਰ ਸ਼ਖਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕਾ ਦਿੱਤੀ ਹੈ। PTC news ਦੇ ਲਈ jalandhar ਤੋਂ ਹੁਸਨ ਲਾਲ ਦੇ ਨਾਲ ਪਠਾਨਕੋਟ ਤੋਂ ਮੁਕੇਸ਼ ਸੈਣੀ ਦੀ ਰਿਪੋਰਟ।